ਪਿਆਰੇ ਦੋਸਤੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪੰਜਾਬ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਚੋਲਟੀ ਖੇੜੀ ਪਿੰਡ ਦੇ ਵਿੱਚ ਪਹੁੰਚਿਆ, ਜਿੱਥੇ ਕਿ ਪੰਜਾਬ ਦਾ ਜਾਂ ਮੈਂ ਸਮਝਦਾ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਬਰਗਦ ਦਾ, ਬੜ ਦਾ ਜਿਹੜਾ ਦਰਖਤ ਹੈ, ਉਹ ਇੱਥੇ ਹੈਗਾ ਹੈ। ਇਹ ਫਤਿਹਗੜ੍ਹ ਸਾਹਿਬ ਤੋਂ ਲਗਭਗ ਇਹ ਜਿਹੜਾ ਦਰਖਤ ਹੈ, ਇਹ 20 ਕਿਲੋਮੀਟਰ ਦੂਰ ਪਿੰਡ ਚੋਲਟੀ ਖੇੜੀ ਦੇ ਵਿੱਚ ਹੈ। ਤੇ ਦੱਸਿਆ ਜਾਂਦਾ ਕਿ ਇਹ ਜਿਹੜਾ ਦਰਖਤ ਹੈ, ਲਗਭਗ 300 ਜਾਂ 400 ਵਰਗ ਏਕੜ ਦੇ ਵਿੱਚ ਹੈ ਜਿਹੜਾ ਫੈਲਿਆ ਹੋਇਆ ਹੈ। ਤੇ ਤੁਸੀਂ ਇਹਨੂੰ ਦਿਖਾ ਦਿਓ ਆਲੇ ਦੁਆਲੇ ਕਿ ਕਿਸ ਤਰ੍ਹਾਂ ਬੂਟਾ ਜਿਹੜਾ ਇਹ ਦਰਖਤ ਹੈ, ਕਿੰਨਾ ਵਿਸ਼ਾਲ ਹੈ ਤੇ ਫੈਲਿਆ ਹੋਇਆ। ਇਹ ਵੀ ਦੋਸਤੋ ਦੱਸਿਆ ਜਾਂਦਾ ਹੈ ਕਿ ਇੱਥੇ ਆਪਣਾ ਵਿਸ਼ਵ ਪੱਧਰ ਤੇ ਜਿਹੜੀਆਂ ਯੂਨੈਸਕੋ ਦੀਆਂ ਟੀਮਾਂ ਹੈ, ਖੋਜ ਕਰਨ ਦੇ ਵਾਸਤੇ ਇਸ ਦਰਖਤ ਦੇ ਬਾਰੇ ਆਈਆਂ ਹੈ। ਤੇ ਇਸ ਦੇ ਵਾਸਤੇ ਕਈ ਮਿਥਿਹਾਸਕ ਜਿਹੜੀਆਂ ਗੱਲਾਂ ਹੈ ਜਾਂ ਵਿਸ਼ਵਾਸ ਹੈ, ਉਹ ਵੀ ਹੈਗੇ ਕਿ ਕਿਸੇ ਸੰਤ ਨੇ ਕਿਸੇ ਔਰਤ ਨੂੰ, ਉਸਦੇ ਔਲਾਦ ਨਹੀਂ ਸੀ ਹੁੰਦੀ, ਉਸ ਨੂੰ ਕੋਈ ਭਭੂਤੀ ਵਗੈਰਾ ਰਾਖ ਦਿੱਤੀ ਸੀ ਤੇ ਉਸਨੇ ਕਿਸੇ ਕਾਰਨ ਕਰਕੇ ਉਹ ਰਾਖ ਹੈ ਜਿਹੜੀ ਇੱਥੇ ਕਿਤੇ ਸੁੱਟ ਦਿੱਤੀ ਤੇ ਉਹ ਜਿਸ ਤਰ੍ਹਾਂ ਉਸ ਸੰਤ ਦੀ ਕਿਰਪਾ ਨਾਲ ਉਸ ਔਰਤ ਦਾ ਵੰਸ਼ ਵਧਣਾ ਸੀ, ਇਸ ਤਰ੍ਹਾਂ ਇਹ ਜਿਹੜਾ ਦਰਖਤ ਹੈ ਵਧ ਰਿਹਾ ਹੈ। ਤੇ ਪਿੰਡ ਦੇ ਲੋਕ ਦੱਸਿਆ ਜਾਂਦਾ ਕਿ ਇਸ ਦਰਖਤ ਨੂੰ ਪੂਰੇ ਵਿਸ਼ਵਾਸ ਦੇ ਨਾਲ ਤੇ ਇਹਦਾ ਮਤਲਬ ਇਹਦੀ ਪੂਜਾ ਵੀ ਕਰਦੇ ਆ ਤੇ ਕੋਈ ਇਹਨੂੰ ਨੁਕਸਾਨ ਨਹੀਂ ਪਹੁੰਚਾਉਂਦੇ, ਇਹ ਜਿੱਧਰ ਮਰਜ਼ੀ ਫੈਲੀ ਜਾਵੇ। ਇੱਥੇ ਭਾਂਤ ਭਾਂਤ ਤਰ੍ਹਾਂ ਦੇ ਜਿਹੜੇ ਪੰਛੀ ਹੈ ਤੇ ਕਈ ਤਰ੍ਹਾਂ ਦੀਆਂ ਪ੍ਰਜਾਤੀਆਂ ਉਹਨਾਂ ਦੀਆਂ ਇੱਥੇ ਉਹ ਵੱਸਦੀਆਂ। ਮੇਰੇ ਇੱਧਰ ਮੋਰ ਜਿਹੜੇ ਪੰਛੀ ਹੈ ਉਹ ਕਈ ਘੁੰਮ ਰਹੇ ਹੈ। ਹੋਰ ਵੀ ਕਈ ਤਰ੍ਹਾਂ ਦੇ ਪੰਛੀ ਹੈ ਜਿਹੜੇ ਇਸ ਬੂਟੇ ਦੇ ਉੱਤੇ ਰਹਿੰਦੇ। ਇਹ ਬੂਟੇ ਦੀਆਂ ਜੜ੍ਹਾਂ ਹੀ ਅੱਗੇ ਤੋਂ ਅੱਗੇ ਜਿਹੜੀਆਂ ਫੈਲ ਰਹੀਆਂ ਤੇ ਅੱਗੇ ਤੋਂ ਅੱਗੇ ਇਹ ਇਸ ਤਰ੍ਹਾਂ ਫੈਲਦਾ ਜਾ ਰਿਹਾ। ਇੱਕ ਹੀ ਦਰਖਤ ਹੈ ਇਹ, ਅਲੱਗ ਨਹੀਂ ਹੈ। ਵੱਡੀ ਗੱਲ ਇਹ ਹੈ, ਪੰਜਾਬ ਜਾਂ ਮੈਂ ਸਮਝਦਾ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਬਰਗਦ ਦਾ ਜਿਹੜਾ ਦਰਖਤ ਹੈ ਤੇ ਇਹਨੂੰ ਬਰੋਟੀ ਬਾਬਾ ਵੀ ਕਹਿੰਦੇ ਆ।
ਇਹ ਕੁਦਰਤ ਦਾ ਇੱਕ ਅਦਭੁਤ ਕਰਿਸ਼ਮਾ ਹੀ ਹੈ। ਇੱਥੋਂ ਸਾਨੂੰ ਇਹ ਵੀ ਸੰਦੇਸ਼ ਦੋਸਤੋ ਮਿਲਦਾ ਕਿ ਇਹਨੂੰ ਅਸੀਂ ਕੁਦਰਤ ਦੀ ਜਿਹੜੀ ਸੰਭਾਲ ਹੈ ਉਹ ਕਰੀਏ, ਕੁਦਰਤ ਨੂੰ ਨੁਕਸਾਨ ਨਾ ਪਹੁੰਚਾਈਏ। ਜਿਸ ਤਰ੍ਹਾਂ ਇੱਥੋਂ ਦੇ ਪਿੰਡ ਵਾਸੀਆਂ ਨੇ, ਚੋਲਟੀ ਖੇੜੀ ਦੇ ਪਿੰਡ ਵਾਸੀਆਂ ਨੇ ਇਹਨਾਂ ਨੂੰ ਸੰਭਾਲਿਆ ਹੈ। ਇੱਧਰ ਪੰਛੀਆਂ ਨੂੰ ਚੋਗਾ ਵੀ ਕਿਸੇ ਨੇ ਪਾਇਆ ਹੋਇਆ ਦੋਸਤੋ। ਮੋਰ ਹੈ ਜਿਹੜੇ ਇੱਥੇ ਉਹ ਆਪਣਾ ਚੋਗਾ ਚੁਗ ਰਹੇ ਹੈ। ਤੁਸੀਂ ਦੇਖ ਰਹੇ ਹੋਣੇ ਸਾਹਮਣੇ ਮੋਰ ਹੈ, ਬੜੇ ਹੀ ਆਰਾਮ ਦੇ ਨਾਲ ਸੈਰ ਕਰ ਰਿਹਾ ਦੋਸਤੋ, ਘੁੰਮ ਰਿਹਾ ਇੱਥੇ ਆਪਣੀ ਮੌਜ ਮਸਤੀ ਦੇ ਵਿੱਚ, ਕਿਉਂਕਿ ਉਹਨੂੰ ਬਿਲਕੁਲ ਹੀ ਕੁਦਰਤੀ ਮਾਹੌਲ ਹੈ ਜਿਹੜਾ ਮਿਲਿਆ। ਹੋਰ ਵੀ ਉੱਪਰ ਬੂਟੇ ਦੇ ਉੱਪਰ ਕਈ ਤਰ੍ਹਾਂ ਦੇ ਪੰਛੀ ਹੈ ਜਿਹੜੇ ਉਹ ਰਹਿ ਰਹੇ ਹੈ, ਪਰ ਸਾਡੇ ਕੋਲ ਹੁਣ ਸ਼ਾਇਦ ਡਰ ਕਰਕੇ ਇਹ ਇੱਧਰ ਉੱਧਰ ਹੈ ਜਿਹੜੇ ਹੋ ਰਹੇ ਹੈ। ਬਹੁਤ ਹੀ ਵੱਡਾ ਵਿਸ਼ਾਲ ਦਰਖਤ ਹੈ। ਮੈਂ ਇਸ ਦੇ ਬਾਰੇ ਲਗਭਗ 15-20 ਸਾਲ ਪਹਿਲਾਂ ਅਖਬਾਰਾਂ ਵਿੱਚ ਪੜ੍ਹਿਆ ਸੀ ਅਤੇ ਸੋਚਿਆ ਕਿ ਕਦੇ ਇਸ ਨੂੰ ਜ਼ਰੂਰ ਦੇਖਾਂਗਾ, ਕੁਦਰਤ ਦੇ ਇਸ ਨਾਯਾਬ ਕਰਿਸ਼ਮੇ ਨੂੰ। ਮੈਂ ਉਹਨਾਂ ਲੋਕਾਂ ਨੂੰ ਵੀ ਸਲਾਮ ਕਰਦਾ ਜਿਨ੍ਹਾਂ ਨੇ ਇਸ ਦਾ ਸੰਰਕਸ਼ਣ ਕੀਤਾ, ਇਹਨਾਂ ਨੂੰ ਨੁਕਸਾਨ ਨਹੀਂ ਪਹੁੰਚਾਇਆ। ਇਸੇ ਤਰ੍ਹਾਂ ਜੇਕਰ ਅਸੀਂ ਕੁਦਰਤ ਦੀ, ਵਾਤਾਵਰਨ ਦੀ, ਪੰਛੀਆਂ ਦੀ ਸੇਵਾ ਕਰਦੇ ਰਹੀਏ ਤਾਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਵੀ ਦੋਸਤੋ ਵਧੀਆ ਹੋ ਸਕਦਾ, ਕਿਉਂਕਿ ਅਸੀਂ ਜੇਕਰ ਕੁਛ ਇੱਥੋਂ ਲੈ ਕੇ ਜਾ ਨਹੀਂ ਸਕਦੇ ਆਪਣੀ ਜ਼ਿੰਦਗੀ ਦੇ ਅਖੀਰ ਵਿੱਚ, ਤਾਂ ਅਸੀਂ ਇਹ ਸੋਚੀਏ ਵੀ ਧਰਤੀ ਦੇ ਲਈ ਅਸੀਂ ਕੋਈ ਚੰਗਾ ਕੰਮ ਕਰਕੇ ਕੀ ਗਏ, ਵਾਤਾਵਰਨ ਦੇ ਲਈ ਅਸੀਂ ਕੀ ਕੀਤਾ, ਪੰਛੀਆਂ ਪਰਿੰਦਿਆਂ ਦੇ ਲਈ ਕੀ ਕੀਤਾ। ਮੇਰੀ ਤਾਂ ਸਭ ਨੂੰ ਬੇਨਤੀ ਹੈ ਕਿ ਇੱਕ ਵਾਰ ਜ਼ਰੂਰ ਇਹ ਜਿਹੜਾ ਦਰਖਤ ਹੈ ਇਹਨੂੰ ਦੇਖਣਾ ਚਾਹੀਦਾ। ਮੋਰ ਹੈ ਸਾਹਮਣੇ ਬੈਠਾ ਦੋਸਤੋ, ਦੇਖਿਓ ਇਸ ਦਰਖਤ ਦੀਆਂ ਟਾਹਣੀਆਂ ਦੇ ਉੱਤੇ ਮੋਰ ਬਹੁਤ ਹੈ ਤੇ ਹੋਰ ਵੀ ਭਾਂਤ ਭਾਂਤ ਦੇ ਜਿਹੜੇ ਪੰਛੀ ਹੈ। ਦੋਸਤੋ, ਇਹ ਸਾਰੀਆਂ ਇਸ ਦਰਖਤ ਦੀਆਂ ਜੜ੍ਹਾਂ ਹੀ ਹੈ ਤੇ ਅੱਗੇ ਤੇ ਅੱਗੇ ਫੈਲ ਰਿਹਾ ਇਹ। ਪਿੰਡ ਚੋਲਟੀ ਖੇੜੀ, ਜ਼ਿਲ੍ਹਾ ਫਤਿਹਗੜ੍ਹ, ਪੰਜਾਬ ਸਟੇਟ। ਪੰਜਾਬ ਜਾਂ ਕਹਿ ਲਓ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਬੋਹੜ ਦਾ ਦਰਖਤ, ਬਰਗਦ ਦਾ ਦਰਖਤ, ਬੜ ਦਾ ਦਰਖਤ ਇਹ ਹੈ ਦੋਸਤੋ। ਇੱਥੋਂ ਵੀ ਇਹਨਾਂ ਨੂੰ ਦਿਖਾਇਓ ਕਿੰਨਾ ਇਹਦੀਆਂ ਜੜ੍ਹਾਂ ਜਿਹੜੀਆਂ ਫੈਲੀਆਂ ਹੈ। ਕੁਛ ਨਹੀਂ ਪਤਾ ਲੱਗ ਰਿਹਾ ਕਿ ਕਿੱਥੋਂ ਇਹ ਦਰਖਤ ਸ਼ੁਰੂ ਹੋਇਆ, ਕਿੱਧਰ ਤੱਕ ਇਹ ਜਾ ਰਿਹਾ ਹੈ, ਕਿੱਧਰ ਨੂੰ ਜਾਣਾ ਹੈ। ਤੇ ਇਹ ਵੀ ਪਤਾ ਲੱਗਿਆ ਕਿ ਇੱਥੇ ਦੇ ਜਿਹੜੇ ਲੋਕ ਹੈ, ਜਿਸ ਵੀ ਕਿਸੇ ਦੇ ਖੇਤ ਵਿੱਚ ਵੱਲ ਨੂੰ ਇਹ ਵੱਧਦਾ ਹੈ, ਕੋਈ ਵੀ ਇਹਨੂੰ ਕੱਟਦਾ ਨਹੀਂ ਹੈ, ਨਾ ਰੋਕਦਾ ਹੈ, ਜਿੱਧਰ ਮਰਜ਼ੀ ਇਹ ਫੈਲੇ। ਇੰਨਾ ਇਹਨਾਂ ਲੋਕਾਂ ਦਾ ਜਿਹੜਾ ਹੈਗਾ ਸਮਰਪਣ ਹੈ ਕੁਦਰਤ ਪ੍ਰਤੀ। ਇਹ ਵੀ ਇੱਕ ਬਹੁਤ ਵੱਡੀ ਦੋਸਤੋ ਗੱਲ ਹੈ ਕਿ ਆਪਣੇ ਖੇਤ ਦੇ ਵਿੱਚ ਕਿਸੇ ਵੀ ਰੁੱਖ ਨੂੰ ਇਸ ਤਰ੍ਹਾਂ ਵਧਣ ਦੇਣਾ, ਉਹਨੂੰ ਪਨਪਣ ਦੇਣਾ ਬਹੁਤ ਵੱਡੀ ਗੱਲ ਹੈ। ਇੱਕ ਕੁਦਰਤ ਪ੍ਰਤੀ ਸਮਰਪਣ ਹੈ, ਤਿਆਗ ਹੈ। ਬਹੁਤ ਹੈਰਾਨੀ ਹੁੰਦੀ, ਮੈਂ ਇਸ ਦਰਖਤ ਨੂੰ ਅੱਜ ਦੇਖਿਆ, ਮੈਂ ਵੀ ਆਪਣੇ ਆਪ ਨੂੰ ਇੱਕ ਚੰਗਾ ਭਾਗਾਂ ਵਾਲਾ ਸਮਝਦਾ ਹੈ।
ਦੋਸਤੋ, ਇਸ ਬੋਹੜ ਦੇ ਵਿਸ਼ਾਲ ਦਰਖਤ ਨੇ ਕਈ ਤਰ੍ਹਾਂ ਦੇ ਜੀਵ ਜੰਤੂਆਂ, ਪੰਛੀਆਂ ਨੂੰ ਜਿਹੜਾ ਰੈਣ ਬਸੇਰਾ ਦਿੱਤਾ ਹੈ। ਜਦੋਂ ਅਸੀਂ ਕਿਸੇ ਕੁਦਰਤ ਦੀ ਇੱਕ ਚੀਜ਼ ਦੀ ਸੰਭਾਲ ਕਰਦੇ ਤਾਂ ਉਸ ਦੇ ਨਾਲ ਹੋਰ ਜਿਹੜੀਆਂ ਜੁੜੀਆਂ ਵੀਆਂ ਚੀਜ਼ਾਂ ਹੈ, ਉਹ ਵੀ ਇੱਕ ਦੂਜੇ 'ਤੇ ਨਿਰਭਰ ਹੋ ਕੇ ਆਪਣਾ ਜਿਹੜਾ ਵਿਸਥਾਰ ਕਰਦੀਆਂ, ਵੱਧਦੀਆਂ ਫੁੱਲਦੀਆਂ ਏ, ਪਲਦੀਆਂ ਰਹਿੰਦੀਆਂ।